ਸਰ, ਉਹ ਜ਼ਮੀਨ ਬਹਿ ਗਈ ਆ, ਮੋਟਰਾਂ ਵਿੱਚ ਸਾਡੀ ਚੱਲੀਆਂ। ਸਰ, ਪਿੱਛੇ ਨੂੰ ਪਿੱਛੇ।
ਹੈਲੋ, ਬੰਦੇ ਖੋਲਣ ਡਏ ਵੇ, ਇੰਜਣ ਚਲੇ ਗਏ।
ਸਰਕਾਰ ਨੇ ਭੇਜਿਆ?
ਕੋਈ
ਤੁਹਾਡੇ ਤੋਂ ਸਿਵਾ ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ?
ਕੋਈ ਅਧਿਕਾਰੀ ਨਹੀਂ ਆਇਆ?
ਨਹੀਂ ਜੀ, ਇੱਕ ਵੀ ਨਹੀਂ ਆਇਆ। ਪਹਿਲਾਂ ਬੰਨ ਤੇ ਮਿੱਟੀ ਪਾਉਂਦੇ ਸੀ, ਉਹ ਟਰਾਲੀ ਟਰਾਲੀ ਪਾ ਕੇ ਤੇ ਉਹ ਨਿਕਲ ਗਿਆ।
ਚੰਨੀ ਸਾਹਿਬ, ਇੱਥੇ ਕਰ
ਸਾਰਾ ਇੱਥੇ।
ਕਿੱਡਾ ਵੱਡਾ ਡਾਕਟਰ ਸਾਹਿਬ ਸਾਡੇ ਖੜੇ ਆ।
ਲੈ ਕਿੱਦਾਂ ਸਰਪੰਚਾ, ਕੀ ਹਾਲ ਹੈ?
ਵੀਰੇ, ਕਿੰਨੀ ਕੁ ਏਕੜ ਜ਼ਮੀਨ ਹੋਣੀ ਜਿਹੜੀ
ਸਰ, 5000 ਏਕੜ ਆ ਜੋ ਧੱਕਾ ਬਸਤੀ ਇੱਧਰ ਪੈ ਗਈ, ਉਸ ਤੋਂ ਉੱਪਰ ਆ ਜੋ ਸ਼ਾਹਕੋਟ ਤੱਕ ਆ, ਤਕਰੀਬਨ 10,000 ਦੇ ਏਕੜ ਆ। ਇਹਦੇ ਵਿੱਚ ਇਹ ਵੀ ਹੋਣਾ ਸਰ, ਲੋਕਾਂ ਦੀ ਜਿਹਦੀ ਜ਼ਮੀਨ ਡੁੱਬੀ ਆ ਉਹ ਮੁਆਵਜ਼ੇ ਤੋਂ ਰਹਿ ਜਾਣੇ ਆ ਤੇ ਜਿਹੜੇ ਘੱਟ ਡੁੱਬੇ ਆ ਉਹ ਰਹਿ ਜਾਣੇ, ਜਿਹਨੂੰ ਨਹੀਂ ਡੁੱਬੇ ਰਹਿ ਜਾਣੇ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਗਾੜੀ ਗਿੱਲਾ ਯਾਰ, ਗਿੱਲਾ।
ਆ ਜਾ।
ਕਿਆ ਨਾਮ ਹੈ ਇਹਦਾ?
ਬਲਵੀਰ ਸਿੰਘ।
ਉਹ ਬਲਵੀਰ ਸਿੰਘ, ਆ ਜਾ।
ਦੱਸ ਦੁੱਖ ਦਾ ਤੂੰ।
ਸਮਾਨ ਚੱਕੀ ਫਿਰਦਾ।
ਇਹ ਮੱਛੀਆਂ
ਅੱਛਾ, ਇੱਕ ਮਿੰਟ ਚੰਨੀ ਸਾਹਿਬ।
ਉਹ ਦਿਖਾਈ ਬੰਦਾ ਹੈ।
ਚੰਨੀ ਸਾਹਿਬ, ਸਾਡੀ ਜਿਹੜੀ ਇੱਕ ਸਮੱਸਿਆ ਸਾਰਿਆਂ ਦੀ, ਜਿਹੜੀ ਤੁਹਾਡੇ ਨੂੰ ਦੱਸਣ ਨੂੰ ਮਿਲਿਆ, ਸਾਡੀ ਸਮੱਸਿਆ ਇਹ ਆ ਵੀ ਆਹ ਸਾਰਾ ਏਰੀਆ ਜਿਹੜਾ, ਇਹਦੇ ਐਡਵਾਂਸ ਬੰਨ ਹੁੰਦਾ ਸੀ ਅਗਲੇ ਪਾਸੇ, ਉਹ ਐਡਵਾਂਸ ਬੰਨ ਟੁੱਟ ਗਿਆ। ਐਤਕੀਂ ਲਾਇਆ ਸੀ, ਫੇਰ ਉਹ ਟੁੱਟ ਗਿਆ। ਉਹ ਸਾਡੀ ਉਹ ਧੱਕਾ ਬਸਤੀ ਸੀ, ਉੱਥੇ ਬਸਤੀ ਸੀ, ਬੰਨ ਦੇ ਉੱਤੇ ਮਕਾਨ ਬਣੇ ਸੀ, ਉਹ ਸਾਰੇ ਰੁੜ ਗਏ ਪਿਛਲੇ ਬੰਨ ਹੜ੍ਹ 'ਚ। ਚਲੋ ਲੋਕਾਂ ਨੇ ਫੇਰ ਆਪਣੀ ਮਿਹਨਤ ਮੁਹਨਤ ਕਰਕੇ ਉਹਨੂੰ ਸਿੱਧਾ ਸੁੱਧਾ ਕੀਤਾ,
ਪਰ ਮਿੱਟੀ ਨਹੀਂ
ਮਿੱਟੀ ਦੁਬਾਰਾ ਪਈ ਨਹੀਂ, ਇਹ ਨੋਚਾਂ ਉਤਰੀਆਂ। ਜਿਹੜੀ ਸਾਡੀ ਮੇਨ ਸਮੱਸਿਆ ਨਾ, ਜਿਹੜੇ ਸਫਰ ਲੱਗਦੇ ਆ ਪੱਥਰ ਲਾ ਕੇ, ਉਹ ਨਹੀਂ ਲੱਗ ਰਹੇ। ਦਰਿਆ ਵੱਢੀ ਜਾਂਦਾ, ਜ਼ਮੀਨਾਂ ਜਿਹੜੀਆਂ ਆਬਾਦ ਜ਼ਮੀਨਾਂ ਵੀ ਖਰਾਬ ਕਰੀ।
ਬੰਨ ਨਹੀਂ ਪ੍ਰੋਪਰ
ਬੰਨ ਜਿਹੜੇ ਬੰਨ ਹੈਗੇ ਆ, ਜਿੱਦਾਂ ਆਹ ਬਾਹਰਲਾ ਬੰਨ ਆ, ਇਹਦੇ ਅੱਗੇ ਐਡਵਾਂਸ ਕੱਚਾ ਬੰਨ ਜਿਹਨੂੰ ਐਡਵਾਂਸ ਬੰਨ ਕਹਿੰਦੇ ਉਹ ਐਡਵਾਂਸ ਬੰਨ ਲੋਕਾਂ ਨੇ ਆਪਣੀ ਹਿੰਮਤ ਨਾਲ ਲਾਇਆ, ਆਪਣੀਆਂ ਜ਼ਮੀਨਾਂ ਛੱਡ ਕੇ ਲਾਇਆ।
ਜਿਹਨੂੰ ਆਰਜੀ ਬੰਨ
ਉਹ ਪਿਛਲੀ ਵਾਰੀ ਵੀ ਰੁੜ ਗਿਆ। ਇਹ ਟੁੱਟ ਜਾਂਦਾ, ਜਦੋਂ ਟੁੱਟ ਜਾਂਦਾ ਫਿਰ ਦਰਿਆ ਦਾ ਪਾਣੀ ਬਾਹਰ ਆਉਂਦਾ, ਨਹੀਂ ਤੇ ਸਾਰੀ ਜ਼ਮੀਨ ਮੋਟਰਾਂ ਲੱਗੀਆਂ, ਸਾਰੀ ਆਬਾਦ ਜ਼ਮੀਨ ਆ। ਹੁਣ ਜਿਹੜੀ ਪ੍ਰੋਬਲਮ ਆ, ਪਿੱਛੋਂ ਇੱਥੋਂ ਲੈ ਕੇ 5-7 ਕਿਲੋਮੀਟਰ ਤੋਂ ਚੱਕ ਬਡਾਲਾ, ਸਾਡੇ ਜਾਨੀਆਂ ਤੋਂ ਪਿੱਛੋਂ ਲੈ ਕੇ ਅਸਮੈਲਪੁਰ ਤੋਂ ਉੱਥੇ ਕੀ ਆ, ਜਿਹੜੇ ਪ੍ਰੈਸ਼ਰ ਪੈਂਦਾ ਜਦੋਂ ਬਿਆਸ ਭਰਦਾ, ਉਹਦੇ ਗਾਫ ਲੱਗਦੀ ਆ, ਫਿਰ ਇਹ ਪਾਣੀ ਵਈ ਵੱਲ ਨੂੰ ਸਾਡੇ ਬੈਕ ਲੈ ਜਾਂਦਾ। ਜਦੋਂ ਵਈ ਵੱਲ ਨੂੰ ਜਾਂਦਾ ਪਾਣੀ, ਵਈ ਵੀ ਖਰਾਬਾ ਹੁੰਦਾ ਲੋਕਾਂ ਦੀ ਜ਼ਮੀਨ ਦਾ, ਤੇ ਫਿਰ ਇਹਦੇ ਨਾਲ ਖਰਾਬਾ ਸਾਡਾ ਫਿਰ ਜਿਹੜਾ ਨੁਕਸਾਨ ਆ। ਸਾਨੂੰ ਇੱਕੋ ਹੀ ਆ ਵੀ ਸਾਡੇ ਜਿੰਨੇ ਕੁ ਫਾਰਮ ਲੱਗਣੇ ਤੇ ਪ੍ਰੋਪਰ ਪੱਥਰ ਲੱਗ ਕੇ, ਇਹ ਤੁਹਾਨੂੰ ਪਾਰਲੀਮੈਂਟ 'ਚ ਇਸ਼ੂ ਚੱਕਣ ਦੀ ਲੋੜ ਆ।
ਇਹ ਤੁਹਾਡਾ ਪਿਛਲੀ ਵਾਰੀ ਪਾਣੀ ਆਇਆ ਉਰੇ?
ਹਰ ਸਾਲ, ਹਰ ਸਾਲ।
23 ਵਿੱਚ ਵੀ ਆਇਆ, ਹੁਣ ਵੀ। 23 ਦੇ ਬਾਅਦ ਕੋਈ ਨਹੀਂ ਜਾਗਿਆ।
ਇੱਧਰ ਵੀ ਆ ਗਏ ਤੇ ਬੰਨ ਦੇ ਇਸ ਪਾਸੇ ਵੀ ਆ ਗਏ 23 ਚ ਵੀ।
ਜਿਹੜਾ ਵਈ ਵਾਲਾ ਬੰਨ ਤਾਂ ਇੱਧਰ 5-5, 6-6 ਫੁੱਟ ਪਾਣੀ ਸੀ ਪਿਛਲੇ ਪਾਸੇ।
10-10 ਫੁੱਟ, 10 ਤੋਂ 12 ਪਲੱਸ। 92 ਨੇ ਨਿਕਲਿਆ।
ਆਹ ਮਤਲਬ ਬੰਨ ਦੇ ਬਰਾਬਰ ਹੀ ਸੀ। ਆਪਾਂ ਇਕੱਠੇ ਖੜੇ ਸੀ ਜਦੋਂ ਟੁੱਟਾ ਇੱਥੋਂ।
ਗਰੀਬ ਜੀ, ਸਾਰੇ ਐਨੂੰ ਕਰੋ, ਘੁਮਾ ਦਿਓ ਸਾਰਿਆਂ ਨੂੰ,
ਇੱਧਰ ਨੂੰ ਕਰਿਓ ਸਰ।
ਸਾਰੇ ਐਨੂੰ।
ਸਾਡੇ ਪੁਲ ਤੋਂ ਟਰਾਲੀ ਤੇ ਚੜਾਓ ਤੇ ਭੈਣ ਪਿੱਛੇ ਪਾਣੀ ਡੱਕਿਆ ਰਹਿੰਦਾ, ਉਹ ਸੜਕ ਨਹੀਂ ਟੁੱਟਦੀ।
ਇਹ ਪਿੰਡ ਮੜਾਲਾ ਛੰਨਾ, ਮੂਹਰੇ ਪੈ ਜਾਂਦਾ ਗੱਟਾ ਮੰਡੀ ਕਾਸੂ, ਜਿਹਨੂੰ ਲੱਖੂ ਦੀਆਂ ਛੰਨਾ ਵੀ ਕਹਿ ਦਿੰਦੇ ਅਸੀਂ, ਧੱਕਾ ਬਸਤੀ ਵੀ ਹੈ ਨਾਲ ਉਹਦੇ 'ਚ ਗੱਟਾ ਮੰਡੀ ਕਾਸੂ 'ਚ। ਤੇ ਪਿਛਲਾ ਪਿੰਡ ਸਾਡਾ ਮੁੰਡੀ ਸ਼ਹਿਰੀਆਂ, ਉਹ ਤੋਂ ਪਿਛਲਾ ਮੜਾਲਾ ਮੁੰਡੀ ਚੋਲੀਆਂ। ਇਹ ਤਿੰਨ, ਇਹ ਜਿਹੜਾ ਗੁੰਦ ਪੈਂਦਾ, ਇਹ ਚਾਰ ਪਿੰਡ ਆਲੇ ਦੁਆਲੇ ਦੇ। ਤੇ ਇਹ ਡੀ ਬਣਦੀ ਆ ਜੀ, ਮੂਹਰੇ ਉਧਰੋਂ ਵਈ ਆਉਂਦੀ ਆ, ਤੇ ਵਈ ਤੋਂ ਵਈ ਅੱਗੇ ਜਾ ਕੇ ਰਲਦੀ ਆ, ਤੇ ਇਹ ਦਰਿਆ ਇਧਰੋਂ ਆਉਂਦਾ ਸਤਲੁਜ, ਤੇ ਫਿਰ ਅੱਗੇ ਜਾ ਕੇ ਲੰਘ ਕੇ ਤੇ ਬਿਆਸ ਹਰੀਕੇ
ਮੁੰਡੀ ਸ਼ਹਿਰੀਆਂ ਦੇ ਕੁਝ ਭਾਗ ਵਿੱਚ ਪਾਣੀ ਦੇ ਭਰ ਵੀ ਗਿਆ।
ਤੁਹਾਡੇ ਉਹ ਜਿਹੜੇ ਵਈ ਵਾਲੇ ਪਾਸੇ, ਵਈ ਵਾਲੇ ਪਾਸੇ ਜਿੱਥੇ ਉਹ ਕਿਸ਼ਤੀ, ਤੁਸੀਂ ਕਹਿੰਦੇ ਕਿਸ਼ਤੀ ਚੱਲਦੀ ਆ, ਉਹ ਇਹਨਾਂ ਦੇ ਪਿੰਡ ਆ।
ਬੰਦੇ ਵੀ ਆਪਣੇ।
ਚੰਨੀ ਸਾਹਿਬ, ਅੱਜ ਤੁਸੀਂ ਆਏ ਹੋ ਮੰਡਾਲਾ ਛੰਨਾ। ਇੱਥੇ 23 'ਚ ਵੀ ਹੜ੍ਹ ਆਇਆ ਤੇ 19 'ਚ ਵੀ ਆਇਆ। 19 'ਚ ਤੁਹਾਡੀ ਆਪਣੀ ਸਰਕਾਰ ਸੀ, ਤਾਂ ਵੀ ਕਾਰਜ ਰਹਿ ਗਏ ਅਧੂਰੇ। ਹੁਣ 23 'ਚ ਆਇਆ ਤਾਂ ਤਾਂ ਵੀ ਉਸੇ ਤਰ੍ਹਾਂ ਹੀ ਲੋਕ ਜਿਹੜੇ ਪਰੇਸ਼ਾਨ ਆ। ਤੇ ਕੀ ਕਹਿਣਾ ਚਾਹੁੰਦੇ ਹੋ ਮੌਜੂਦਾ ਸਰਕਾਰ ਨੂੰ, ਤੁਸੀਂ ਕੀ ਕਰ ਸਕਦੇ ਹੋ?
ਇਹ ਸ਼ਾਹਕੋਟ ਹਲਕੇ ਦਾ ਮੰਡਾਲਾ ਛੰਨਾ ਪਿੰਡ ਹੈ। ਇੱਥੇ ਦੇ ਨਾਲ ਦੇ ਕਾਫੀ ਪਿੰਡ ਤੇ ਲਗਭਗ 10 ਤੋਂ 15 ਹਜ਼ਾਰ ਏਕੜ ਜ਼ਮੀਨ ਚਾਰੇ ਪਾਸੇ ਪਾਣੀ 'ਚ ਡੁੱਬੀ ਪਈ ਹੈ।
ਜੀ।
ਇਹਦੇ ਵਾਸਤੇ ਜਦੋਂ ਮੈਂ ਮੁੱਖ ਮੰਤਰੀ ਸੀ, ਅਸੀਂ ਇੱਕ ਪਿੱਛੇ ਪੁਲ ਪਾਸ ਕੀਤਾ ਸੀ, ਇੱਕ ਸੜਕ ਪਾਸ ਕੀਤੀ ਸੀ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ। 11 ਕਰੋੜ ਰੁਪਏ ਦਾ ਪੁਲ ਲੱਗਣਾ ਸੀ। ਹੁਣ ਜਾ ਕੇ ਇਹ ਸਰਕਾਰ ਨੇ ਉਹਦਾ ਟੈਂਡਰ ਲਗਾਇਆ, ਲੇਕਿਨ ਕੇਂਦਰ ਸਰਕਾਰ ਨੇ ਹੁਣ ਇਹ ਕਰਤਾ ਕਿ ਤੁਸੀਂ ਟਾਈਮ ਸਿਰ ਕਿਉਂ ਨਹੀਂ ਕੰਮ ਕਰਾਇਆ, 5.5 ਸਾਲ ਕਿਉਂ ਕੱਢਤੇ? ਇਸ ਕਰਕੇ ਉਹਨਾਂ ਨੇ ਇਹ ਕੰਮ ਨੂੰ ਰੋਕ ਦਿੱਤਾ ਤੇ ਫੇਰ ਇਹ ਗਧੀ ਗੇੜ 'ਚ ਪੈ ਗਿਆ ਕੰਮ।
ਜੀ। ਜੀ।
ਹੁਣ 11 ਤਰੀਕ ਨੂੰ ਜਿਹੜੀ ਕਮੇਟੀ ਦਾ ਮੈਂ ਚੇਅਰਮੈਨ ਆ, ਉਹਦੇ 'ਚ ਅਸੀਂ ਇਹਨਾਂ ਦਾ ਪੂਰੇ ਇੰਡੀਆ ਦਾ ਨੈਸ਼ਨਲ ਹਾਈਵੇ ਤੇ PWD ਜਿਹੜੀ ਕੇਂਦਰ ਦੀ ਹੈ, ਉਹਨਾਂ ਦਾ ਅਸੀਂ ਚੇਅਰਮੈਨ ਉੱਥੇ ਬੁਲਾਇਆ ਕਿ ਇਸ ਪੁਲ ਦੀ ਗੱਲ ਕਰਨੀ ਹੈ। ਇਸੇ ਤਰ੍ਹਾਂ ਦੀਆਂ ਇਸ ਹਲਕੇ ਦੀਆਂ 165
62 ਕਿਲੋਮੀਟਰ।
62 ਕਿਲੋਮੀਟਰ ਸੜਕਾਂ ਇਸ ਹਲਕੇ ਦੀਆਂ ਤੇ ਪੰਜਾਬ ਦੀਆਂ ਬਹੁਤ ਸਾਰੀਆਂ ਸੜਕਾਂ ਇਸ ਕਰਕੇ ਰੁਕ ਗਈਆਂ ਤੇ ਪੁਲ ਰੁਕ ਗਏ ਕਿ ਜੀ ਸਰਕਾਰ ਨੇ ਟਾਈਮ ਸਿਰ ਉਹਨਾਂ ਦੇ ਟੈਂਡਰ ਲਾ ਕੇ ਕੰਮ ਨਹੀਂ ਸ਼ੁਰੂ ਕੀਤੇ। ਇੱਥੇ ਅੱਗੇ ਇੱਕ ਕੱਚਾ ਬੰਨ ਹੈ ਜਿਹੜਾ ਹਰ ਵਾਰ ਟੁੱਟ ਜਾਂਦਾ ਤੇ ਇਹਨਾਂ ਪਿੰਡਾਂ ਨੂੰ ਹਰ ਵਾਰ ਮਾਰ ਕਰਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੇਖੋ ਕਿੰਨੇ ਲੋਕ ਆ ਕੇ ਸਾਨੂੰ ਇੱਥੇ ਮਿਲਣ ਵਾਸਤੇ ਆਏ ਵੇ ਤੇ ਅਸੀਂ ਜਿਨ੍ਹਾਂ ਵਿੱਚ ਇੱਥੇ ਖੜੇ ਆ, ਨਾ ਤਾਂ ਕੋਈ ਰਾਹਤ ਪਹੁੰਚੀ, ਨਾ ਇੱਥੇ ਕੋਈ ਸਰਕਾਰੀ ਬੰਦਾ ਪਹੁੰਚਿਆ, ਨਾ ਕੋਈ ਸਰਕਾਰੀ ਗੱਡੀ ਪਹੁੰਚੀ ਤੇ ਇਹ ਲੋਕਾਂ ਨੂੰ ਸਰਕਾਰ ਨੇ ਇਹਨਾਂ ਦੇ ਹਾਲ ਤੇ ਛੱਡਿਆ ਹੋਇਆ। ਕਈਆਂ ਦੇ ਘਰ ਡੁੱਬੇ ਪਏ ਆ, ਕਈਆਂ ਦੇ ਡੰਗਰ ਡੁੱਬੇ ਪਏ ਆ। ਸੋ ਹਾਲਾਤ ਬੜੇ ਮਾੜੇ ਆ। ਸਰਕਾਰ ਨੂੰ ਜਾਗਣਾ ਚਾਹੀਦਾ ਤੇ ਛੇਤੀ ਆ ਕੇ ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਤੇ ਇਹਨਾਂ ਲੋਕਾਂ ਨੂੰ ਜਿਹੜਾ ਇਹ ਜਿਹੜਾ ਇੰਨਾ ਇਹਨਾਂ ਦੀ 10-15 ਹਜ਼ਾਰ ਏਕੜ ਜ਼ਮੀਨ, ਸਾਰਾ ਝੋਨਾ ਡੁੱਬਿਆ ਪਿਆ ਹੈ, ਦਰਖਤ ਗਿਰ ਗਏ ਹੈ, ਮਾਲ ਦਾ ਨੁਕਸਾਨ ਹੋ ਗਿਆ, ਡੰਗਰਾਂ ਦਾ ਨੁਕਸਾਨ ਹੋਇਆ। ਇਹਦੀ ਭਰਪਾਈ ਵਾਸਤੇ ਤੁਰੰਤ ਗਰਦੌਰੀ ਕਰਾ ਕੇ ਇਹਨਾਂ ਨੂੰ ਜਿਹੜੀ ਹੈ ਮੁਆਵਜ਼ਾ ਉਹ ਦੇਣਾ ਚਾਹੀਦਾ।
ਚੰਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਰ ਵਾਰ ਜਿਹੜਾ ਵਾ ਇਹ ਏਰੀਆ ਡੁੱਬ ਜਾਂਦਾ ਵਾ ਤੇ ਜਿਹੜੀ ਮੌਜੂਦਾ ਸਰਕਾਰ ਆ ਇਸ ਵਕਤ ਪਹੁੰਚੀ ਵੀ ਨਹੀਂ। ਤੁਹਾਡਾ ਧੰਨਵਾਦ ਸਭ ਤੋਂ ਪਹਿਲਾਂ ਕਰਦੇ ਕਿ ਤੁਸੀਂ ਸਾਬਕਾ ਸੀਐਮ ਹੋਣ ਦੇ ਬਾਵਜੂਦ ਤੁਸੀਂ ਐਕਟਿਵ ਆ ਤੇ ਸਾਡੇ ਮੌਜੂਦਾ ਐਮਐਲਏ ਸਾਹਿਬ ਦੇ ਨਾਲ ਤੁਸੀਂ ਏਰੀਆ ਦੇ ਵਿੱਚ ਆਏ ਆ, ਪਰ ਜਿਹੜਾ ਮੌਜੂਦਾ ਸਰਕਾਰ ਆ ਉਹਨਾਂ ਦੇ ਇੱਕ ਵੀ ਇੱਥੇ ਕੋਈ ਬਸ਼ਿੰਦਾ ਆਇਆ ਨਹੀਂਗਾ ਹਾਲੇ ਤੱਕ। ਤੇ ਉਹ ਗਾਂਹ ਵੀ ਉਹਨਾਂ ਦੀ ਕੀ ਨੀਤੀ ਹੈ ਜਾਂ ਦੇਖ ਸਕਦੇ ਲੋਕ ਜਿਹੜੇ ਕਿੰਨੇ ਕੁ ਤੰਗ ਆ, ਉਹਨਾਂ ਦੀਆਂ ਫਸਲਾਂ ਵਾੜੀ ਜਾਂ ਸਾਰੇ ਘਰ ਡੁੱਬ ਚੁੱਕੇ ਆ।
ਇਹ ਜਿਹੜੇ ਹੜ੍ਹ ਆਉਂਦੇ ਆ, ਸਰਕਾਰ ਦੀਆਂ ਨਾਕਾਮੀਆਂ ਕਰਕੇ ਆਉਂਦੇ ਤੇ ਨਾ ਤਾਂ ਇਹਨਾਂ ਨੇ ਦਰਿਆ ਨੂੰ ਸਹੀ ਤਰੀਕੇ ਨਾਲ ਸਾਫ਼ ਕਰਿਆ। ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਚੱਲਦੀ ਹੈ। ਇੱਥੇ ਦੇ ਲੀਡਰ ਆਮ ਆਦਮੀ ਪਾਰਟੀ ਦੇ ਤੇ ਪੁਲਿਸ ਮਿਲ ਕੇ ਮਾਈਨਿੰਗ ਕਰਾਉਂਦੇ ਆ। ਦਰਿਆ ਦੀ ਸਫਾਈ ਕੋਈ ਨਹੀਂ ਹੋਈ।
ਜ਼ਮੀਨ ਨੂੰ ਘਾਹ ਵੀ ਬੜੀ ਲਾਈ ਦਰਿਆ ਨੇ।
ਜ਼ਮੀਨ ਕਿੱਲਿਆਂ ਦੇ ਕਿੱਲੇ ਜਿਹੜੇ ਉਹ ਮਤਲਬ ਖਤਮ ਹੋ ਗਏ।
ਇਹ ਲੋਕ ਦੱਸ ਰਹੇ ਆ ਕਿ ਕਿੱਲਿਆਂ ਦੇ ਕਿੱਲੇ ਜ਼ਮੀਨ ਹੈ ਜਿਹੜੀ ਉਹ ਦਰਿਆ ਹੜਾ ਕੇ ਲੈ ਗਿਆ ਤੇ ਹਰ ਵਾਰ ਪਿਛਲੇ 3 ਸਾਲਾਂ ਤੋਂ ਇਹਨਾਂ ਨੂੰ ਇੱਥੇ ਇਸੇ ਤਰ੍ਹਾਂ ਸੰਤਾਪ ਝੱਲਣਾ ਪੈਂਦਾ, ਕਿਉਂਕਿ ਦਰਿਆ ਦਾ ਸਹੀ ਰਸਤਾ ਨਹੀਂ ਬਣਿਆ ਤੇ ਉਹਦਾ ਬੰਨ ਨਹੀਂ ਬਣਿਆ। ਮੈਂ ਸਰਕਾਰ ਨੂੰ ਫਿਰ ਅਪੀਲ ਕਰਦਾ ਕਿ ਡੀਸੀ ਨੂੰ ਵੀ ਹੁਣੇ ਟੈਲੀਫੋਨ ਕਰਾਂਗਾ ਕਿ ਇੱਥੇ ਆ ਕੇ ਲੋਕਾਂ ਦੀ ਸਾਰ ਲਓ। ਮੈਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਸੁਣ ਰਿਹਾ। ਪਿਛਲੇ ਪਿੰਡ ਵੀ ਇਹੀ ਹਾਲ ਸੀ, ਉਸ ਤੋਂ ਪਹਿਲਾਂ ਅਸੀਂ ਨਕੋਦਰ ਏਰੀਏ 'ਚ ਗਏ, ਉੱਥੇ ਵੀ ਇਹੀ ਹਾਲ ਸੀ। ਕੋਈ ਸਰਕਾਰ ਦਾ ਬੰਦਾ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਆਇਆ। ਸਰਕਾਰ ਸੁੱਤੀ ਪਈ ਹੈ, ਲੋਕਾਂ ਦੇ ਜਿਹੜੇ ਘਰ ਉੱਜੜ ਗਏ ਹੈ ਤੇ ਲੋਕਾਂ ਦਾ ਮੰਦਾ ਹਾਲ ਹੈ।
ਚੰਨੀ ਸਾਹਿਬ, ਇੱਕ ਇੱਥੇ ਲੋਕਾਂ ਦੀ ਇੱਕ ਹੋਰ ਸ਼ਿਕਾਇਤ ਸੀਗੀ ਕਿ ਜਿਹੜੀ ਸਰਕਾਰ ਵਾ ਨਜਾਇਜ਼ ਮਾਈਨਿੰਗ ਕਰਾਉਂਦੀ ਆ, ਜਾਇਜ਼ ਕਿਉਂ ਨਹੀਂ ਜਾਂ ਲੋਕਾਂ ਨੂੰ ਖੁੱਲ੍ਹ ਕਿਉਂ ਨਹੀਂ ਦਿੱਤੀ ਜਾਂਦੀ?
ਮੈਂ ਇਹੀ ਪਹਿਲਾਂ ਗੱਲ ਕਰਕੇ ਹਟਿਆ ਕਿ ਇਸ ਹੜ੍ਹ ਆਉਣ ਦਾ ਕਾਰਨ ਨਜਾਇਜ਼ ਮਾਈਨਿੰਗ ਹੈ। ਪਿਛਲੇ ਇੱਕ ਮਿੰਟ, ਪੂਰੀ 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 ਮੈਂ ਗੱਲ ਕਰ, ਨਜਾਇਜ਼ ਔਰ ਜਾਇਜ਼ ਮਾਈਨਿੰਗ ਇਹ ਹੁੰਦੀ ਹੈ ਕਿ ਸਰਕਾਰ ਨਿਸ਼ਚਿਤ ਕਰੇ ਕਿ ਇੱਥੋਂ ਇੰਨੀ ਇੰਨੀ ਮਿੱਟੀ ਔਰ ਰੇਤਾ ਚੱਕਿਆ ਜਾ ਸਕਦਾ ਤੇ ਸਰਕਾਰ ਉਹਦੀ ਆਕਸ਼ਨ ਕਰੇ ਤੇ ਰੇਟ ਸਰਕਾਰ ਨੂੰ ਪੈਸਾ ਮਿਲੇ।
ਸਰ, ਇੱਕ ਨਜਾਇਜ਼ ਜਾਂ ਜਾਇਜ਼ ਮਾਈਨਿੰਗ ਕਿਹਨੂੰ ਕਿਹਾ ਜਾਂਦਾ ਵਾ, ਪਹਿਲਾਂ ਤਾਂ ਉਹ ਐਕਸਪਲੇਨ ਕਰ ਦਿਓ।
ਹੁਣ ਸਰਕਾਰ ਦੇ ਖਾਤੇ ਕੁਛ ਨਹੀਂ ਜਾ ਰਿਹਾ, ਚੋਰਾਂ ਦੇ ਥਾਂ ਹੈ ਜਿਹੜੇ ਲਾਠੀਆਂ ਦੇ ਗੱਜ ਮਿਣੇ ਜਾ ਰਹੇ। ਕੋਈ ਕਦੇ ਕਿਤੇ ਦੇ ਪੱਟ ਲੈ ਜਾਂਦਾ ਅੱਧੀ ਰਾਤ ਨੂੰ, ਕੋਈ ਅੱਧੀ ਰਾਤ ਨੂੰ ਕਿਤੇ ਦੇ ਪੱਟ ਲੈ ਜਾਂਦਾ। ਰਾਤ ਨੂੰ ਇੱਥੇ ਧੂੜਾਂ ਪਈ ਜਾਂਦੀ ਹੈ ਤੇ ਰਾਤ ਨੂੰ ਰੇਤਾ ਚੱਕਿਆ ਜਾਂਦਾ ਤੇ ਉਹਦੇ ਪੈਸਾ ਸਰਕਾਰ ਨੂੰ ਕੋਈ ਨਹੀਂ ਮਿਲਦਾ। ਜਿਹੜਾ ਕਾਨੂੰਨੀ ਤੌਰ ਤੇ ਆਕਸ਼ਨ ਹੋ ਕੇ ਨਾ ਰੇਤਾ ਵਿਕੇ, ਉਹ ਨਜਾਇਜ਼ ਮਾਈਨਿੰਗ ਹੈ। ਜਿਹੜਾ ਪਲੈਨਡ ਸਿਸਟਮ ਦੇ ਨਾਲ ਰੇਤਾ ਨਾ ਚੱਕਿਆ ਜਾਵੇ, ਉਹ ਨਜਾਇਜ਼ ਮਾਈਨਿੰਗ ਹੈ। ਤੇ ਇਸ ਏਰੀਏ 'ਚ ਸਾਰੇ ਲੋਕਾਂ ਦੇ ਗਵਾਹ ਹੈ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਿਹਦੇ ਕਰਕੇ ਹਰ ਵਾਰ ਇਹ ਇੱਥੇ ਹੜ੍ਹ ਮਾਰ ਕਰਦੇ ਆ। ਇਸ ਕਰਕੇ ਸਰਕਾਰ ਨੂੰ ਜਾਗਣਾ ਚਾਹੀਦਾ। ਸਰਕਾਰ ਦੇ ਖਾਤੇ 'ਚ ਕੁਝ ਜਾ ਨਹੀਂ ਰਿਹਾ। ਧੱਕੇ ਨਾਲ ਇੱਥੇ ਦੇ ਲੀਡਰ ਤੇ ਪੁਲਿਸ ਮਿਲ ਕੇ ਨਜਾਇਜ਼ ਮਾਈਨਿੰਗ ਕਰਾਉਂਦੀ ਹੈ। ਉਹਦਾ ਭਗਵੰਤ ਮਾਨ ਨੂੰ ਕਿੰਨਾ ਹਿੱਸਾ ਜਾਂਦਾ ਹੈ, ਉਹਦਾ ਥੱਲੇ ਕਿੰਨਾ ਹਿੱਸਾ ਆਉਂਦਾ, ਇਹ ਸਾਨੂੰ ਕੋਈ ਪਤਾ ਨਹੀਂ।
ਚੰਨੀ ਸਾਹਿਬ,
ਅੱਛਾ, ਜਦੋਂ ਕਾਂਗਰਸ ਸਰਕਾਰ ਸੀਗੀ ਉਸ ਵੇਲੇ ਜਿਹੜਾ ਮਾਈਨਿੰਗ ਦਾ ਸੀਗਾ ਸਿਸਟਮ ਤੁਸੀਂ ਚੇਂਜ ਕੀਤਾ ਸੀਗਾ?
ਜਦੋਂ ਮੈਂ ਮੁੱਖ ਮੰਤਰੀ ਬਣਿਆ, ਅਸੀਂ ਸਿਸਟਮ ਦੇ ਨਾਲ 5.5 ਰੁਪਏ ਪਰ ਕਿਊਬਿਕ ਫੁੱਟ ਦਰਿਆ ਚੋਂ ਰੇਤੇ ਦਾ ਰੇਟ ਫਿਕਸ ਕਰਤਾ ਸੀ। ਉਹਦੇ ਨਾਲ ਹਰ ਕਿਸੇ ਨੂੰ 5.5 ਰੁਪਏ ਰੇਟ ਮਿਲਦਾ ਸੀ ਤੇ ਸਰਕਾਰ ਨੂੰ ਪੈਸੇ ਜਾਂਦੇ ਸੀ। ਇਹ ਕਹਿੰਦੇ ਸੀ ਅਸੀਂ 20,000 ਕਰੋੜ ਇਹਦੇ ਚੋਂ ਇਕੱਠਾ ਕਰਾਂਗੇ। ਇੱਕ ਧੇਲਾ ਇਹਨਾਂ ਨੇ ਸਰਕਾਰ ਨੂੰ ਨਹੀਂ ਆਇਆ। ਲੋਕਾਂ ਨੂੰ ਅੱਜ ਰੇਤਾ ਮਿਲ ਰਿਹਾ, ਲੇਕਿਨ 35 ਰੁਪਏ ਕਿਊਬਿਕ ਫੁੱਟ ਮਿਲ ਰਿਹਾ ਤੇ ਲੋਕ ਲੁੱਟੇ ਜਾ ਰਹੇ ਆ। ਉਹਦਾ ਪੈਸਾ ਦਿੱਲੀ ਵਾਲੇ ਲਿਜਾ ਰਹੇ ਜਾਂ ਮੁੱਖ ਮੰਤਰੀ ਦੇ ਜਾ ਰਹੇ ਆ ਜਾਂ ਇੱਥੇ ਦੇ ਲੀਡਰ ਦੇ।
ਚੰਨੀ ਸਾਹਿਬ, ਇੱਕ ਸਵਾਲ ਹੈ। ਇਹ ਸਾਰੇ ਹਲਕੇ ਦੇ ਲੋਕ ਇਹ ਡਿਮਾਂਡ ਕਰਦੇ ਆ ਵੀ ਆਪਾਂ ਇੱਥੇ ਜਿਹੜੀਆਂ ਸੜਕਾਂ ਤੁਸੀਂ ਐਲਾਨ ਵੀ ਕੀਤੇ ਤਾਂ ਵੀ ਨਹੀਂ ਪੱਕੀਆਂ ਬਣੀਆਂ। ਇਹ ਚਾਹੁੰਦੇ ਆ ਵੀ ਸਾਨੂੰ ਜਿਹੜੇ ਦਰਿਆ ਆਪ ਨੂੰ ਖਾਲਣ ਦਿੱਤੇ ਜਾਣ, ਅਸੀਂ ਆਪੇ ਖਾ ਲਾਂਗੇ, ਆਪੇ ਤੇਲ ਬਾਲਾਂਗੇ, ਤੁਸੀਂ ਬਸ ਸਿਰਫ ਇਜਾਜ਼ਤ ਦੇ ਦਿਓ। ਕੀ ਤੁਸੀਂ ਸਰਕਾਰ ਨੂੰ
ਵੀਰ ਜੀ, ਪਿੰਡ ਵਾਲਿਆਂ ਨੇ ਜੇ ਕੋਈ ਵੀ ਬੰਨ ਲਾਣਾ ਹੈ, ਕੋਈ ਵੀ ਕੁਝ ਕਰਨਾ, ਕੋਈ ਇਜਾਜ਼ਤ ਦੀ ਲੋੜ ਨਹੀਂ। ਮੈਂ ਆ ਜਾਊਂਗਾ, ਮੈਂ ਆਜ਼ਾਦ ਤੇ ਹਾਂ, ਜਿਹੜਾ ਆ ਕੇ ਰੋਕੂਗਾ ਦੇਖ ਲਵਾਂਗਾ। ਤੁਸੀਂ ਜਿਹੜਾ ਕੁਝ ਕਰਨਾ ਕਰੋ ਆਪਣੇ ਬਚਾਅ ਵਾਸਤੇ, ਮੈਂ ਤੁਹਾਡੇ ਨਾਲ।
ਸਰ, ਇੱਕ ਤੁਹਾਡੀ ਸਰਕਾਰ ਆਉਣੀ, ਸਾਡੀ ਕਾਂਗਰਸੀ ਸਰਕਾਰ ਆਉਣੀ ਹੈ, ਕੱਟੜ ਸਰਕਾਰ ਆਉਣੀ ਵੀ ਆ, ਸਾਨੂੰ ਇਹ ਯਕੀਨ ਹੈ। ਪਰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ, ਮੰਗ ਨਹੀਂ, ਅਸੀਂ ਤੁਹਾਡੇ ਕੋਲ ਹੱਕ ਲੈਣਾ ਚਾਹੁੰਦੇ ਆਪਣਾ। ਕਿਉਂ ਲੈਣਾ ਚਾਹੁੰਦੇ? ਸਾਡੇ ਜੰਗ ਮੁੰਡੇ ਸਾਰੇ ਕਰੇ, ਸਵਾਲ ਕਿਸੇ ਨੇ ਨਹੀਂ ਕਰਨਾ, ਘੁਗਨੀਆਂ ਦਾ ਫੱਕਾ ਮਾਰ ਕੇ ਖੜੇ ਆ। ਸਾਡੇ ਪਹਿਲਾਂ ਚੰਨੀ ਸਾਹਿਬ, ਤੁਸੀਂ ਜਦੋਂ 19 ਦੇ ਵਿੱਚ ਹੜ੍ਹ ਆਇਆ, ਲਾਡੀ ਸਾਹਿਬ ਨੇ ਸਾਨੂੰ ਰਾਤ ਨੂੰ ਹੜ੍ਹ ਆਇਆ, ਸਵੇਰ ਸਾਡੇ ਕੋਲ ਜਹਾਜ਼ਾਂ ਤੇ ਪਹੁੰਚ ਗਏ ਸੀ। ਸਾਰਾ ਕੁਝ ਸਾਡੀ ਹਮਦਰਦੀ ਲਈ ਬਹੁਤ ਕੁਝ ਕੀਤਾ ਇਹਨਾਂ ਨੇ। ਪਰ ਜਦੋਂ 23 ਦੇ ਵਿੱਚ ਆਇਆ, ਸਾਡੇ ਇੰਨੇ ਕੁ ਬੱਤਰ ਹਾਲਾਤ ਹੋ ਗਏ, ਹਜੇ ਤੱਕ ਸਾਡਾ ਮੁਆਵਜ਼ਾ ਨਹੀਂ ਦਿੱਤਾ ਗਿਆ। ਹੁਣ ਸਾਡੀ ਸੜਕ ਦਾ ਮੇਨ, ਅਸੀਂ ਹਜੇ ਦਰਿਆ ਦੇ ਵੀ ਛੱਡੋ, ਸਾਨੂੰ ਸੜਕ ਦਾ ਵਿਸ਼ਵਾਸ ਕੀ ਦਿਵਾਉਣੇ? ਲਾਡੀ ਸਾਹਿਬ, ਤੁਸੀਂ ਵੀ ਆ, ਸਾਡੇ ਐਮਐਲਏ ਸਾਹਿਬ ਆ, ਸਾਡੇ ਪੂਜੇ ਆ, ਪਰ ਅਸੀਂ ਤੁਹਾਡੇ ਤੋਂ ਸਵਾਲ ਕਰਨੇ ਆ। ਤੁਹਾਡੇ ਕੋਲ ਇਹ ਹੱਕ ਲੈਣਾ, ਸਾਡੀ ਸੜਕ ਕਿੰਨੇ ਦੇ ਵਿੱਚ ਪਾਸ ਹੁੰਦੀ? ਸਾਨੂੰ ਇਹ ਨਹੀਂ ਪਤਾ ਕਿ 3 ਸਾਲ ਪਿੱਛੇ ਕਿੱਦਾਂ ਨਿਕਲ ਗਏ, ਹਾਂ ਕਿੰਨੇ ਟਾਈਮ ਦੇ ਵਿੱਚ ਸਾਨੂੰ ਸੜਕ ਦਿੰਦੇ ਆ। ਇਹ ਹੱਕ ਲੈਣਾ ਤੁਹਾਡੇ ਕੋਲ ਸਰ ਅਸੀਂ। ਚੰਨੀ ਸਾਹਿਬ, ਇਹ ਤੁਹਾਡੇ ਤੇ ਹੱਥ ਬੰਨ ਕੇ ਬੇਨਤੀ
ਅੱਜ 28 ਤਰੀਕ ਹੈ, 28 ਤਰੀਕ ਦਾ ਇਹਦਾ ਟੈਂਡਰ ਖੁੱਲ੍ਹਦਾ।
ਜੀ ਸਰ।
ਲਾਡੀ ਜੀ ਹਰ ਗੱਲ ਦਾ ਇਹ ਪਿੱਛਾ ਕਰਦੇ ਜਿਹੜੀ ਹਲਕੇ ਦੀ ਹੁੰਦੀ। ਇਹ ਜਿਹੜਾ ਪੁਲ ਹੈ 11 ਕਰੋੜ ਵਾਲਾ, ਹਾਲਾਂਕਿ ਸਾਡੇ ਟਾਈਮ ਪਾਸ ਹੋਇਆ ਸੀ, ਇਹਨਾਂ ਨੇ ਟੈਂਡਰ ਅੱਜ ਤੱਕ ਨਹੀਂ ਸੀ ਲਗਾਇਆ।
ਜੀ ਸਰ।
ਹੁਣ ਟੈਂਡਰ ਲਗਾਇਆ, ਹੁਣ ਕੇਂਦਰ ਵਾਲੇ ਮੁੱਕਰ ਗਏ ਆ। ਹੁਣ ਅਸੀਂ ਦੋਨੋਂ ਜਾ ਕੇ ਕੇਂਦਰ ਨਾਲ ਗੱਲ ਕਰ ਰਹੇ ਹਾਂ ਕਿ ਜੀ ਤੁਸੀਂ ਨਾ ਮੁੱਕਰੋ, ਇਹ ਸਾਡੇ ਪੈਸੇ ਰਿਲੀਜ਼ ਕਰ ਦਿਓ। ਇਹ ਆਉਣ ਵਾਲੇ ਹਫਤੇ 'ਚ ਕਲੀਅਰ ਕਰਾਂਗੇ, 11 ਤਰੀਕ ਨੂੰ ਕਲੀਅਰ ਹੋਏਗਾ ਵੀ ਕਿਸ ਤਰੀਕੇ ਨਾਲ ਹੁੰਦਾ।
11 ਤਰੀਕ ਨੂੰ
ਲੇਕਿਨ ਇਹ ਸਰਕਾਰ ਦੀ ਨਾਕਾਮੀ ਕਰਕੇ ਉਹ ਪੈਸਾ ਰੁਕਿਆ ਹੋਇਆ ਤੇ ਆਹ ਜਿਹੜੀ ਢਾਬ ਹੈ ਤੁਹਾਡੀ ਹਰ ਵਾਰ ਟੁੱਟੀ ਜਾਂਦੀ, ਇਹਨੂੰ ਤਿਆਰ ਨਹੀਂ ਕਰਦੇ।
ਸਰ, ਇਹ ਤਰੀਕ ਤੇ ਸਾਨੂੰ ਇਹ ਵਿਸ਼ਵਾਸ ਹੋਊਗਾ ਵੀ ਸਾਡੀ ਸੜਕ ਬਣੂਗੀ ਕਿ ਇਹ ਵੀ ਪੱਟੀ ਜਾਊਗੀ?
ਮੈਂ ਤੁਹਾਨੂੰ ਦੱਸ ਦਿੰਦਾ ਕਿ
ਮੈਂ ਦੱਸਦਾ।
ਕਲੀਅਰ? ਹਾਂਜੀ ਸਰ, ਲਾਡੀ ਸਾਹਿਬ।
ਦੇਖੋ, ਚੰਨੀ ਸਾਹਿਬ ਨੂੰ ਦਰਦ ਜਾਗਿਆ ਤੇ ਚੰਨੀ ਸਾਹਿਬ ਅੱਜ ਆਪਣਾ ਦੁੱਖ ਸੁਣਨ ਆਏ ਆ, ਕਿਉਂਕਿ ਮੈਂ ਅੱਜ ਸੰਵਿਧਾਨ ਬਚਾਓ ਰੈਲੀ ਸੀ, ਪਹਿਲੋਂ ਦੀ ਡੇਟ ਨਿਸ਼ਚਿਤ ਹੋਈ ਸੀ ਤੇ ਅਸੀਂ ਪਹਿਲੋਂ ਚਾਹੁੰਦੇ ਸੀ ਵੀ ਕੈਂਸਲ ਕਰ ਦਈਏ ਕਿਉਂਕਿ ਲੋਕ ਅੱਜ ਔਖੀ ਘੜੀ 'ਚ ਆ। ਚਲੋ ਪ੍ਰਧਾਨ ਜੀ ਨੇ ਆਦੇਸ਼ ਕੀਤਾ ਵੀ ਤੁਸੀਂ ਵਾਰ-ਵਾਰ ਡੇਟ ਬਦਲੀ ਗਈ ਆ ਵੀ ਇਹਨੂੰ ਕਰ ਲਈਏ। ਅੱਜ ਜਦੋਂ ਉੱਥੇ ਰੈਲੀ ਦੇ ਵਿੱਚ ਗੱਲ ਹੋਈ ਵੀ ਸਾਡੇ ਲੋਕਾਂ ਦੀ ਸਾਰ ਲੈਣ ਦੀ ਲੋੜ ਆ, ਤੇ ਚੰਨੀ ਸਾਹਿਬ ਨੇ ਜਦੇ ਪ੍ਰੋਗਰਾਮ ਨਿਸ਼ਚਿਤ ਕਰਤਾ ਵੀ ਚਲੋ ਆਪਾਂ ਜਾ ਕੇ ਵੇਖ ਕੇ ਆਉਂਦੇ ਆ। ਮੈਨੂੰ ਜਿੰਨਾ ਚਿਰ ਮੈਂ ਜਾ ਕੇ ਗਰਾਊਂਡ ਦੇ ਵਿੱਚ ਦੇਖਦਾ ਨਹੀਂ, ਓਨਾ ਚਿਰ ਮੈਨੂੰ ਉਹਦੇ ਤੇ ਕੋਈ ਜਾਣਕਾਰੀ ਨਹੀਂ ਸਹੀ ਆਊਗੀ। ਅੱਜ ਸਾਰਾ ਅਸੀਂ ਏਰੀਆ ਦਿਖਾ ਰਹੇ ਹਾਂ ਔਰ ਮੈਂ ਬੇਨਤੀ ਕਰਦਾ, ਮੇਰੇ ਨੌਜਵਾਨ ਵੀਰਾਂ ਨੇ ਸਵਾਲ ਕੀਤਾ, ਜਿਹੜੀ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਯੋਜਨਾ ਦੇ ਤਹਿਤ ਆਪਣੀ ਮਾਣਕ ਤੋਂ ਲੈ ਕੇ ਕੰਗਾ ਤੱਕ ਸੜਕ ਬਣਨੀ ਆ, ਉਹਦੇ ਵਿੱਚ ਜਿਹੜਾ ਪੁਲ ਬਣਨਾ ਵੈਂ ਦੇ ਉੱਤੇ, ਉਹ 11 ਕਰੋੜ ਰੁਪਏ ਦਾ ਟੈਂਡਰ ਉਹਦਾ ਪਾਸ ਹੋ ਚੁੱਕਾ, ਟੈਂਡਰ ਲੱਗ ਕੇ ਉਹਦਾ ਕਲੀਅਰ ਹੋ ਚੁੱਕਾ। ਜਿਹੜਾ ਇਹਨਾਂ ਰੋਡਾਂ ਦਾ ਟੈਂਡਰ ਖੁੱਲਣਾ ਸੀ ਉਹ 28 ਤਰੀਕ ਨੂੰ ਖੁੱਲਣਾ ਸੀ, ਉਹ ਮੇਰਾ 5 ਦਿਨ ਹੋਰ ਐਕਸਟੈਂਸ਼ਨ ਹੋ ਗਈ ਉਹਦੀ। ਤੇ ਕਿਉਂ ਮੈਨੂੰ ਅਫਸਰਾਂ ਨਾਲ ਚੰਡੀਗੜ੍ਹ ਜਾ ਕੇ ਗੱਲ ਕਰਨ ਦਾ ਮੌਕਾ ਮਿਲਿਆ, ਸਾਡੇ ਆਈਏਐਸ ਅਫਸਰਾਂ ਨਾਲ ਵੀ ਗੱਲ ਕਰਨ ਦਾ ਮੌਕਾ ਮਿਲਿਆ, ਜਿਹੜਾ ਕਿ ਅਸੀਂ ਇਹ ਪ੍ਰੋਜੈਕਟ ਸਾਡਾ ਮਾਰਚ 2023 ਦਾ 24 ਦਾ ਪਾਸ ਹੋਇਆ, ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਦਾ ਇਹ ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਯੋਜਨਾ ਦਾ ਪਾਸ ਹੋਇਆ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਕੰਸਲਟੈਂਟ ਹਾਇਰ ਕਰਨਾ ਸੀ, ਜਿਹੜਾ ਕਿ ਇੱਕ ਸਾਲ ਨਹੀਂ ਕੀਤਾ। ਜਦੋਂ ਆ ਪਿਛਲੇ ਮਾਰਚ ਦੇ ਵਿੱਚ ਸੈਸ਼ਨ ਆਇਆ ਤਾਂ ਮੈਂ ਸੈਸ਼ਨ ਦੇ ਵਿੱਚ ਮੁੱਦਾ ਚੱਕਿਆ ਵੀ ਤੁਸੀਂ ਪ੍ਰਧਾਨ ਮੰਤਰੀ ਸਕੀਮ ਜਿਹੜੀ ਆ ਪੂਰੇ ਪੰਜਾਬ ਨੂੰ ਉਹਦੀਆਂ ਸੜਕਾਂ ਦਾ ਲਾਭ ਮਿਲਣਾ, ਤਾਂ ਤੁਸੀਂ ਇੱਕ ਪੰਜਾਬ ਨੇ ਇੱਕ ਅਫਸਰ ਲਾਉਣਾ, ਉਹਦੀ ਅਸੈਸਮੈਂਟ ਕਰਕੇ ਉਹਦਾ ਰੇਟ ਦੇਣਾ ਵੀ ਪੁਰਾਣੇ ਮਟੀਰੀਅਲ ਕਿੰਨੇ ਦਾ, ਤੇ ਉਹ ਮਟੀਰੀਅਲ ਵਿੱਚ ਐਡਜਸਟਮੈਂਟ ਹੋਣਾ ਸੀ। ਉਸ ਤੋਂ ਬਾਅਦ ਟੈਂਡਰ ਦੀ ਪ੍ਰਕਿਰਿਆ ਸ਼ੁਰੂ ਹੋਣੀ ਸੀ। ਪੰਜਾਬ ਸਰਕਾਰ ਨੇ ਉਹ ਕੰਸਲਟੈਂਟ ਹਾਇਰ ਨਹੀਂ ਕੀਤਾ, ਆ ਅਪ੍ਰੈਲ ਚ ਆ ਕੇ ਕੀਤਾ। ਉਹਨੇ ਆਪਣੀ ਰਿਪੋਰਟ ਪੇਸ਼ ਕੀਤੀ, ਉਸ ਤੋਂ ਬਾਅਦ ਉਹ ਟੈਂਡਰ ਲੱਗੇ ਤੇ ਜੁਲਾਈ ਦੇ ਵਿੱਚ 27 ਜੁਲਾਈ ਕਿ 26 ਜੁਲਾਈ ਨੂੰ ਪੰਜਾਬ ਸੈਂਟਰ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਚਿੱਠੀ ਕੱਢਤੀ ਪੂਰੇ ਦੇਸ਼ ਲਈ ਵੀ ਜਿਹੜੇ ਪ੍ਰੋਜੈਕਟ ਅਜੇ ਤੱਕ ਸ਼ੁਰੂ ਨਹੀਂ ਹੋਏ, ਉਹ ਅੱਗੇ ਉਹਨਾਂ ਨੂੰ ਹਜੇ ਹਾਲ ਦੀ ਘੜੀ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਉਹ ਚਿੱਠੀ ਮੇਰੇ ਕੋਲ ਹੈ, ਮੈਂ ਤੁਹਾਨੂੰ WhatsApp ਕਰ ਦਿੰਦਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਇਹਦੇ ਤੇ ਲੜਾਈ ਮੈਂ ਚੰਨੀ ਸਾਹਿਬ ਨਾਲ ਰਾਹ ਚ ਆਉਂਦਾ ਵੀ ਗੱਲ ਕਰ ਰਿਹਾ ਸੀ ਵੀ ਇਹ ਬਹੁਤ ਅਹਿਮ ਮੁੱਦਾ ਵਾ ਸਾਡੇ ਲਈ। ਸਾਡੀਆਂ ਚਾਰ ਸੜਕਾਂ 62 ਕਿਲੋਮੀਟਰ ਸਾਡੇ ਹਲਕੇ ਦੀਆਂ ਵਾ ਤੇ ਸਾਰੇ ਪਿੰਡ ਜੁੜਨ ਲਈ ਅਸੀਂ ਇਹ ਪ੍ਰੋਗਰਾਮ ਉਲੀਕਿਆ ਸੀ ਵੀ ਵੱਡੀ ਰੋਡ ਬਣ ਜੇ ਤੇ ਸਾਰੇ ਛੋਟੇ ਪਿੰਡ ਉਹਦੇ ਨਾਲ ਜੁੜ ਜਾਣ। ਇਸ ਕਰਕੇ ਰਿਪੇਅਰ ਪ੍ਰੋਗਰਾਮ 'ਚ ਵੀ ਨਹੀਂ ਪਾਈ ਅਫਸਰਾਂ ਨੇ, ਕਿਉਂਕਿ ਇਹਦੇ ਤੇ ਇੱਕ ਦੋ ਪੁਲ ਹੋਰ ਵੀ ਬਣਨੇ, ਜਿੱਥੇ ਵਈ ਦੀ ਰਸਤਾ ਰੁੜ ਜਾਂਦਾ ਉਹ ਵੀ ਪੁਲ ਬਣਨੇ ਆ, ਤੇ ਮਹਾਰਾਜ ਵਾਲੇ ਵਿੱਚ ਦੀ ਹੋ ਕੇ ਅੱਗੇ ਜਾਣੀ ਆ ਗੰਗਾ ਨੂੰ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਇਹਦੇ ਤੇ ਅਸੀਂ ਪੈਰਵਾਈ ਕਰ ਰਹੇ ਹਾਂ। ਠੀਕ ਆ, ਅੱਜ ਸਰਕਾਰ ਆਪਣੀ ਨਹੀਂ, ਮੈਂ ਜਿੱਦਣ ਇਹ ਆਉਣ ਵਾਲੇ ਸਮੇਂ 'ਚ ਇਹਨੂੰ ਆਪਾਂ ਪੂਰੇ ਜ਼ੋਰ ਸ਼ੋਰ ਨਾਲ ਇਹਨੂੰ ਮੁੱਦਾ ਚੱਕ ਕੇ ਇਹਨੂੰ ਲਾਗੂ ਕਰਾਵਾਂਗੇ।
ਇੱਕ ਚੰਨੀ ਸਾਹਿਬ, ਆਪਣੇ 19 ਚ ਪਾਣੀ ਆਇਆ, ਉਦੋਂ ਮੁਆਵਜ਼ਾ 15,000 ਮਿਲਿਆ।
12,000।
12,000।
12,000।
ਐਤਕੀ ਮਿਲਿਆ, 23 ਚ ਮਿਲਿਆ 6800 ਰੁਪਏ।
ਉਹ ਵੀ ਨਹੀਂ ਪੂਰਾ।
ਉਹ ਵੀ ਨਹੀਂ ਮਿਲਿਆ ਜੀ, ਰਹਿ ਗਏ ਬਹੁਤ।
ਦੇਖੋ, ਜਦੋਂ ਮੈਂ ਮੁੱਖ ਮੰਤਰੀ ਬਣਿਆ, ਬਾਦਲ ਟਾਈਮ ਮਿਲਦਾ ਸੀ 8000, ਮਹਾਰਾਜਾ ਟਾਈਮ ਮਿਲਿਆ 12,000, ਤੇ ਜਦੋਂ ਅਸੀਂ ਮੁੱਖ ਮੰਤਰੀ ਬਣੇ, ਮੈਂ ਬਣਿਆ, ਤਾਂ ਮੁਆਵਜ਼ਾ ਮਿਲਿਆ 17,000।
17,000 ਨਰਮੇ ਦਾ।
ਤੇ ਆ ਜਿਹੜਾ ਹੁਣ ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ, ਬੱਕਰੀਆਂ ਦਾ ਵੀ ਦਊਂਗਾ, ਇਹਨੇ ਦਿੱਤਾ 6800, ਵੀ ਸਾਰਿਆਂ ਨੂੰ ਨਹੀਂ ਮਿਲਿਆ।
ਨਹੀਂ ਮਿਲਿਆ।
ਤੇ ਅੱਜ ਵੀ ਅਸੀਂ ਮੰਗ ਕਰਦੇ ਹਾਂ।
ਉਹ ਵੀ ਸੈਂਟਰ ਸਰਕਾਰ ਨੇ ਦਿੱਤਾ ਜੀ, ਇਹਨੇ ਕੁਝ ਨਹੀਂ ਦਿੱਤਾ। ਇਹਨੇ ਮੁਰਗੀ ਐਂ ਫੜ ਛੱਡੀ ਹੱਥ 'ਚ।
ਝੂਠੇ ਆ ਬੰਦੇ। ਮੈਂ ਅੱਜ ਹੀ ਮੰਗ ਕਰਦਾ ਕਿ ਭਾਈ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤਰ ਹੈ, ਆ ਕਿਸਾਨ ਅੱਜ ਡੁੱਬਿਆ ਖੜਾ ਹੈ ਤੇ ਆ ਦੇ 50,000 ਰੁਪਏ ਕਿੱਲੇ ਦਾ ਮੁਆਵਜ਼ਾ।
ਨਹੀਂ, ਸੈਂਟਰ ਸਰਕਾਰ ਨੇ ਦਿੱਤਾ ਜੀ,
ਇਹ ਕਹਿੰਦਾ ਸੀ ਅਸੀਂ ਪਹਿਲਾਂ ਹੀ ਦੇ ਦੇ ਕਰਾਂਗੇ, ਬਾਅਦ ਚ ਗਰਦੌਰੀ ਹੋਏਗੀ। ਉਹ ਤੂੰ ਪਹਿਲਾਂ ਉਰੇ ਰਾਹ ਤੇ ਭੇਜਦੇ ਆ, ਤੂੰ ਦਾਲ ਰੋਟੀ ਉਹ ਭੇਜਦੇ ਨਾ ਲੋਕਾਂ ਵਾਸਤੇ। ਇਹ ਬੰਦੇ ਗੱਲਾਂ ਕਰਦੇ ਹੋਰ ਹੈ ਤੇ ਇਹਨਾਂ ਦੇ ਕਾਰਨਾਮੇ ਕੋਈ ਚੱਜ ਦੇ ਹੈ ਨਹੀਂ।